ਔਰਤ ਇਨਸਾਫ ਲਈ ਖਾ ਰਹੀ ਹੈ ਦਰ-ਦਰ ਦੀਆਂ ਠੋਕਰਾਂ। ਤਾਜ਼ਾ ਮਾਮਲਾ ਲੁਧਿਆਣਾ ਦੇ ਥਾਣਾ ਜਮਾਲਪੁਰ ਅਧੀਨ ਪੈਂਦੀ ਚੌਂਕੀ ਮੰਡੀ ਤੋਂ ਸਾਹਮਣੇ ਆਇਆ, ਜਿੱਥੇ ਇੱਕ ਔਰਤ ਨੇ ਇੱਕ ਵਿਅਕਤੀ ਤੇ ਨਜਾਇਜ਼ ਸੰਬੰਧਾਂ ਦਾ ਦੋਸ਼ ਲਾਇਆ ਹੈ। ਉਸਨੇ ਕਿਹਾ ਕਿ ਮੈਂ ਬਹੁਤ ਵਾਰ ਲੁਧਿਆਣੇ ਪੁਲਿਸ ਕੋਲ ਗੇੜੇ ਲਾ ਚੁੱਕੀ ਹਾਂ, ਪਰ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਅਗਰ ਮੈਂ ਥਾਣੇ ਆਉਂਦੀ ਹਾਂ ਤਾਂ ਮੈਨੂੰ ਚੌਂਕੀ ਕਹਿ ਕੇ ਤੋਰ ਦਿੱਤਾ ਜਾਂਦਾ ਹੈ ਤੇ ਜੇ ਮੈਂ ਚੌਂਕੀ ਜਾਂਦੀ ਹਾਂ ਤਾਂ ਮੈਨੂੰ ਥਾਣੇ ਕਹਿ ਕੇ ਭੇਜ ਦਿੱਤਾ ਜਾਂਦਾ ਹੈ। ਔਰਤ ਨੇ ਅੱਗੇ ਦੋਸ਼ ਲਾਉਂਦੇ ਹੋਏ ਕਿਹਾ ਕਿ ਉਕਤ ਦੋਸ਼ੀਆਂ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਜਿਸ ਕਾਰਨ ਮੈਂ ਤਿੰਨ ਚਾਰ ਵਾਰ ਲੁਧਿਆਣਾ ਪੁਲਿਸ ਕਮਿਸ਼ਨਰ ਦੇ ਦਫ਼ਤਰ ਵੀ ਜਾ ਚੁੱਕੀ ਹਾਂ ਤੇ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ। ਦੂਜੇ ਪਾਸੇ ਪੁਲਿਸ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਨਾਮ ਅਨਿਕਾ ਭਾਰਦਵਾਜ ਹੈ ਤੇ ਮੈਂ ਤੇਤੀ ਫੁੱਟ ਰੋਡ ਮੁੰਡੀਆਂ ਦੀ ਜ- ਰਹਿਣ ਵਾਲੀ ਹਾਂ।
ਕੀ ਗੱਲਬਾਤ?
ਰਜਿੰਦਰ ਕਲੋਨੀ ਮੇਰਾ ਘਰ ਹੈ। ਤੇ ਸਰ, ਮੇਰੀ ਕੰਪਲੇਂਟ ਮੈਂ ਮੁੰਡੀਆਂ ਚੌਂਕੀ ਦੇ ਵਿੱਚ ਵੀਹ ਤਰੀਕ ਦੀ ਲਿਖਾਈ ਹੋਈ ਹੈ। ਮੇਰੀ ਮੈਡੀਕਲ ਰਿਪੋਰਟ ਵੀ ਦਿੱਤੀ ਉੱਥੇ। ਇਹਨਾਂ ਨੇ ਐਮਆਰਆਰ ਵੀ ਨਹੀਂ ਲੈ ਕੇ ਆਏ। ਇਹਨਾਂ ਨੇ ਦੋ ਤਿੰਨ ਵਾਰੀ ਮੇਰੇ ਕਹੇ ਤੇ ਬਸ ਸਿਰਫ ਮੈਨੂੰ ਸੰਤੁਸ਼ਟੀ ਦੇਣ ਵਾਸਤੇ ਉਹਦੀ ਫੈਮਿਲੀ ਨੂੰ ਬੁਲਾਇਆ। ਉਸ ਤੋਂ ਬਾਅਦ ਇਹਦੇ ਇਹਨਾਂ ਨੇ ਨਾ ਫੈਮਿਲੀ ਨੂੰ ਬੁਲਾਇਆ, ਉਸ ਤੋਂ ਬਾਅਦ ਨਾ ਮੁੰਡੇ ਨੂੰ ਬੁਲਾਇਆ, ਨਾ ਕਿਸੇ ਨੂੰ ਬੁਲਾਇਆ। ਮੈਂ ਫਿਰ ਇੱਕ ਵਾਰੀ ਮੈਂ ਸੀਪੀ ਦਫ਼ਤਰ ਹੋ ਕੇ ਆਈ ਹਾਂ, ਉੱਥੋਂ ਮੇਰੀ ਕੰਪਲੇਂਟ ਗਈ। ਫਿਰ ਇਹਨਾਂ ਨੇ ਮੈਨੂੰ ਕਿਹਾ ਕਿ ਬਈ ਤੁਹਾਡੀ ਕੰਪਲੇਂਟ ਗਈ ਹੈ ਐਸਐਚਓ ਸਾਹਿਬ ਕੋਲ ਜਮਾਲਪੁਰ ਥਾਣੇ। ਮੈਂ ਐਸਐਚਓ ਸਾਹਿਬ ਕੋਲ ਗਈ, ਪਰ ਉੱਥੇ ਉਹਨਾਂ ਨੇ ਕਿਹਾ ਬਈ ਪੁੱਤਰ, ਤੁਹਾਡੀ ਕੰਪਲੇਂਟ ਮੇਰੇ ਕੋਲ ਕੋਈ ਨਹੀਂ ਆਈ ਹੈਗੀ ਹੈ ਤੇ ਤੁਹਾਡੀ ਕੰਪਲੇਂਟ ਜਮਾਲ ਅ, ਮੁੰਡੀਆਂ ਚੌਂਕੀ ਦੇ ਵਿੱਚ ਹੈ।
ਮਾਮਲਾ ਕੀ ਹੈ ਸਾਰਾ ਮੈਡਮ?
ਮਾਮਲਾ ਸਰ ਇਹ ਹੈ ਕਿ ਮੇਰੇ ਨਾਲ ਕੁੱਟਮਾਰ ਹੋਈ ਹੈ, ਮੇਰਾ ਰੇਪ ਹੋਇਆ ਹੈ। ਮੁੰਡਾ ਇਹਨਾਂ ਨੇ ਫਰਾਰ ਕਰਤਾ, ਜਦ ਕਿ ਇਹਨਾਂ ਨੂੰ ਮੈਂ ਕੰਪਨੀ ਦਾ ਐਡਰੈਸ ਦੇ ਕੇ ਆਈ ਹਾਂ, ਸਾਰਾ ਕੁਝ ਐਵੀਡੈਂਸ ਦੇ ਕੇ ਆਈ ਹਾਂ।
ਨਹੀਂ, ਤੁਸੀਂ ਕਹਿੰਦੇ ਸਾਡਾ ਤੁਹਾਡੇ ਨਾਲ ਰੇਪ ਕੀਤਾ ਆ, ਵੀ ਤੁਹਾਡੇ ਨਾਲ ਕਿੰਨੇ ਦੇਰ ਤੋਂ ਰਿਲੇਸ਼ਨਸ਼ਿਪ ਸੀ ਮੁੰਡਾ?
ਰਿਲੇਸ਼ਨਸ਼ਿਪ ਤੇ ਸੀਗੇ ਫੋਰ ਫੋਰ ਤੋਂ ਲੈ ਕੇ ਛੇ ਮੰਥ ਤੱਕ ਮੇਰੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀਗਾ। ਵਿੱਚ ਮੈਂ ਕੱਟ ਆਫ ਕਰਤਾ ਸੀ ਕਿਉਂਕਿ ਮੈਨੂੰ ਉਹਦੇ ਨਾਲ ਅਸਲ ਮਤਲਬ ਹੁੰਦਾ ਅਸਲੀਅਤ ਪਤਾ ਲੱਗ ਜਾਂਦੀ ਹੈ, ਬੰਦਾ ਕੀ ਚਾਹੁੰਦਾ ਕੀ ਨਹੀਂ ਚਾਹੁੰਦਾ। ਸਿਰਫ ਮੈਡੀਸਿਨ ਖਵਾਉਣੀ ਆ, ਮਾਰਨਾ ਪਿੱਟਣਾ। ਘੱਟੋ ਘੱਟ ਤਿੰਨ ਚਾਰ ਵਾਰੀ ਮੈਨੂੰ ਮੈਡੀਸਿਨ ਖਵਾਤੀ ਹੈ, ਤਿੰਨ ਚਾਰ ਵਾਰੀ ਮੇਰੇ ਨਾਲ ਮਾਰ ਕੁੱਟ ਕਰਤੀ ਹੈ।
ਕਾਹਦੀ ਮੈਡੀਸਿਨ ਖਵਾਤੀ?
ਪ੍ਰੈਗਨੈਂਸੀ ਅਬੋਰਟ ਕਰਾਉਣ ਵਾਸਤੇ ਜਿਹੜੀ ਕਿੱਟਾਂ ਕੁੱਟਾਂ ਹੁੰਦੀ ਹੈ ਉਹ ਖਵਾਈ। ਐਤਕੀ ਮੈਂ ਕਿੱਟ ਨਹੀਂ ਖਾ ਰਹੀ ਸੀ, ਉਹਦੇ ਕਰਕੇ ਉਹਨੇ ਮੇਰੇ ਨਾਲ ਇਹ ਵਰਤਾਅ ਕੀਤੀ ਹੈ।
ਕੀ ਮੰਗ ਕੀ ਕਰਦੇ ਹੋ ਪੁਲਿਸ ਤੋਂ?
ਮੈਂ ਸਿਰਫ ਸਰ ਇਹ ਕਹਿ ਰਹੀ ਹਾਂ, ਮੈਂ ਹੁਣ ਚੌਥੀ ਵਾਰ ਆਈ ਹਾਂ, ਮੈਂ ਥੱਕ ਗਈ ਹਾਂ। ਮੈਨੂੰ ਇੱਧਰੋਂ ਚੌਂਕੀ ਤੋਂ ਥਾਣੇ ਭੇਜਦੇ ਆ, ਥਾਣੇ ਤੋਂ ਮੈਨੂੰ ਚੌਂਕੀ ਭੇਜਦੇ ਆ। ਮੈਂ ਆਖਰੀ ਮੈਂ ਆਖਰੀ ਰਿਟਨ ਕੰਪਲੇਂਟ ਏਸੀਪੀ ਸਰ ਜਮਾਲਪੁਰ ਨੂੰ ਦੇ ਕੇ ਆਈ ਸੀ ਕਿ ਸਰ ਮੇਰੀ ਕਾਰਵਾਈ ਨਹੀਂ ਹੋ ਰਹੀ, ਬਈ ਪਲੀਜ਼ ਮੇਰੀ ਕਾਰਵਾਈ ਕਰੋ। ਤੇਰੀ ਦੂਜੀ ਪਾਰਟੀ ਹੈ ਸਰ, ਮੈਨੂੰ ਮੈਂ ਇਕੱਲੀ ਰਹਿੰਦੀ, ਮੈਨੂੰ ਬਦਨਾਮ ਕਰਨ 'ਚ ਇੱਕ ਚੀਜ਼ ਨਹੀਂ ਛੱਡੀ ਉਹਨਾਂ ਨੇ। ਮੈਂ ਪੰਦਰਾਂ ਸਾਲ ਤੋਂ ਡਾਂਸ ਦਾ ਕੰਮ ਕਰਦੀ ਹਾਂ ਸਰ, ਮੈਂ ਪਲੇਬੈਕ ਡਾਂਸਰ ਹਾਂ। ਜੇ ਵੀ ਮੂਵੀਜ਼, ਐਕਟਰਸ ਸਾਰਿਆਂ ਦੇ ਪਿੱਛੇ ਮੈਂ ਡਾਂਸ ਕਰਦੀ ਹਾਂ। ਮੈਂ ਡੇਢ ਸਾਲ ਤੋਂ ਘਰੇ ਬੈਠੀ ਹਾਂ, ਕਾਹਦੇ ਵਾਸਤੇ? ਮੈਨੂੰ ਟਿਊਮਰ ਹੈ, ਬ੍ਰੇਨ ਟਿਊਮਰ ਹੈ, ਮੇਰਾ ਇਲਾਜ ਚੱਲਦਾ ਪਿਆ, ਅਸਥਮਾ ਦੀ ਪ੍ਰੋਬਲਮ ਮੈਨੂੰ ਹੈ ਔਰ ਮੈਨੂੰ ਉਸ ਕੋਠੀ 'ਚ ਆਏ ਹੋਏ ਵੀ ਇੱਕ ਸਾਲ ਹੀ ਹੋਇਆ ਹੈ।
ਕਦ ਤੋਂ ਤੁਹਾਨੂੰ ਕਿੰਨੀ ਵਾਰੀ ਤੁਹਾਡੇ ਨਾਲ ਰੇਪ ਕਰ ਚੁੱਕਿਆ?
ਬਸ ਉਹੀ ਉੱਨੀ ਤਰੀਕ ਦੀ ਮਾਰਚ ਨੂੰ। ਉਸ ਤੋਂ ਬਾਅਦ ਸਾਰੇ ਪ੍ਰੂਫ ਐਵੀਡੈਂਸ ਦੇਣ ਤੋਂ ਬਾਅਦ ਵੀ ਇਹਨਾਂ ਨੇ ਕੁਝ ਨਹੀਂ ਕੀਤਾ। ਹੁਣ ਮੈਂ ਚੌਥੀ ਵਾਰ ਆਈ ਹਾਂ ਸਰ, ਮੈਂ ਕਿੱਥੇ ਜਾਵਾਂ? ਉੱਤੋਂ ਪਤਾ ਮੈਨੂੰ ਖੜਾ ਖੜਾ ਕੇ ਮੇਰੀ ਸਕੂਟੀ ਖੜਾ ਦਿੰਦੇ ਨੇ, ਲੋਕਾਂ ਤੋਂ ਫੋਨ ਕਰਾ ਰਹੇ ਹੈ ਕਿ ਕੰਪਲੇਂਟ ਵਾਪਸ ਲੈ ਲੈ, ਕੰਪਲੇਂਟ ਵਾਪਸ ਲੈ ਲੈ, ਨਹੀਂ ਤੇਰਾ ਕੁਝ ਵਿਗੜ ਜਾਏਗਾ। ਕਿਉਂਕਿ ਮੈਨੂੰ
ਕਿਸੇ ਦੀ ਤੁਸੀਂ ਕੀ ਸੋਚਦੇ ਹੋ ਵੀ ਕੋਈ ਰਾਜਨੀਤਿਕ ਦਬਾਅ ਆ ਕੋਈ ਉਹ ਤੁਹਾਡੇ ਜਿਹੜਾ ਤੁਹਾਡਾ ਜਿਹੜਾ ਜਿਹੜਾ ਤੁਹਾਡਾ ਰਿਲੇਸ਼ਨ ਸੀਗੇ?
ਨਹੀਂ ਨਹੀਂ ਦਬਾਅ ਇਹ ਮੈਨੂੰ ਪਤਾ ਹੈ ਦਬਾਅ ਹੈ, ਕੋਈ ਨਾ ਕੋਈ ਦਬਾਅ ਤਾਂ ਦੇ ਰਿਹਾ, ਤਾਂ ਹੀ ਇੰਨੀ ਗੱਲ ਹੋ ਰਹੀ ਹੈ।
ਹੂੰ
ਕਿਉਂਕਿ ਇੰਨੀ ਵੱਡੀ ਗੱਲ ਕੋਈ ਪੁਲਿਸ ਵਾਲਾ ਕਿਸੇ ਬਾਰੇ ਬੋਲ ਨਹੀਂ ਸਕਦਾ।
ਹੂੰ
ਜਿਵੇਂ ਅ, ਸੁਰਜੀਤ ਰਾਏ ਸਰ ਜੀ ਹੋ ਗਏ, ਕੋਈ ਵੀ ਹੋ ਗਿਆ, ਕੋਈ ਕਿਸੇ ਬਾਰੇ ਇੰਨੀ ਵੱਡੀ ਗੱਲ ਨਹੀਂ ਕਹਿ ਸਕਦਾ। ਜਿਵੇਂ ਮੈਂ ਆ, ਮੈਂ ਆਪਣੇ ਕੇਸ ਦੇ ਥਰੂ ਜਾ ਰਹੀ ਉੱਥੇ, ਨਾ ਮੇਰੀ ਕੋਈ ਗੱਲ ਫਾਲਤੂ, ਨਾ ਕੋਈ ਉੱਚੀ ਨੀਵੀਂ ਹੈ ਨਾ, ਕਿ ਕੋਈ ਮੇਰੇ ਬਾਰੇ ਇੱਦਾਂ ਦੇ ਬਿਆਨ ਕਿਉਂ ਦੇ ਰਿਹਾ ਹੈ?
ਠੀਕ।
ਮੇਰੀ ਇਹੀ ਮੰਗ ਹੈ ਕਿ ਬਣਦੀ ਕਾਰਵਾਈ ਕਿਉਂ ਨਹੀਂ ਹੋ ਰਹੀ? ਜਦ ਤੁਹਾਡੇ ਕੋਲ ਮੇਰੀ ਮੈਡੀਕਲ ਰਿਪੋਰਟ ਪਈ ਹੈ, ਸਾਰੀ ਚੀਜ਼ ਪਈ ਹੈ, ਤਾਂ ਫਿਰ ਮੇਰੀ ਕਾਰਵਾਈ ਕਿਉਂ ਨਹੀਂ ਹੋ ਰਹੀ ਹੈ? ਇੱਕ ਮਹੀਨੇ ਤੋਂ ਮੈਨੂੰ ਬਸ ਲਾਰੇ ਲਾ ਰਹੇ, ਕਹਿੰਦੇ ਮੈਨੂੰ ਰਿਪੋਰਟ ਬਣਾ ਰਿਹਾ, ਰਿਪੋਰਟ ਬਣਾ ਰਿਹਾ। ਕਿਹੜੀ ਰਿਪੋਰਟ ਬਣਾ ਰਹੇ, ਮੈਨੂੰ ਨਹੀਂ ਪਤਾ।
ਠੀਕ ਹੈ।